ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਲੈ ਕੇ ਅੱਜ ਪੰਜ ਦਰਿਆ ਸੱਭਿਆਚਾਰਕ ਮੰਚ ਤੇ ਸਨੀ ਇਨਕਲੇਵ ਰੈਜ਼ੀਡੈਂਸ ਤੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਇਕਿਆਸੀਵੇਂ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਸਵੇਰ ਵੇਲੇ ਸ਼੍ਰੀ ਸੁਖਮਨੀ ਸਾਹਿਬ ਦੇ ਪਾਠ ਦੇ ਭੋਗ ਪਾਏ ਗਏ ਅਤੇ ਉਸ ਤੋਂ ਬਾਅਦ ਖੂਨਦਾਨੀਆਂ ਨੇ ਖੂਨਦਾਨ ਕੀਤਾ। ਇਸ ਮੌਕੇ ਤੇ ਕਲੱਬ ਦੇ ਪ੍ਰਧਾਨ ਸਰਦਾਰ ਲੱਖਾ ਸਿੰਘ ਨੇ ਕਿਹਾ ਕਿ ਹਰ ਸਾਲ ਅਸੀਂ ਇਹ ਖੂਨਦਾਨ ਕੈਂਪ ਲਗਾਉਂਦੇ ਹਾਂ ਤੇ ਦਾਨੀ ਸੱਜਣ ਵੱਧ ਚੜ੍ਹ ਕੇ ਹਿੱਸਾ ਲੈਂਦੇ ਹਨ ਤੇ ਇਸ ਖਾਸ ਮੌਕੇ ਤੇ ਗੁਰੂ ਦਾ ਲੰਗਰ ਵੀ ਅਤੁੱਟ ਵਰਤਾਇਆ ਗਿਆ।
ਮੈਂ ਅੱਜ ਬੜੀ ਖੁਸ਼ੀ ਮਹਿਸੂਸ ਕਰ ਰਿਹਾ ਵੀ ਸ਼ਹੀਦੀ ਦਿਹਾੜੇ ਦੇ ਉੱਤੇ ਜਿਹੜਾ ਇਹ ਕੈਂਪ ਲਾ ਰਿਹਾ। ਇਹ ਕੈਂਪ ਪਿਛਲੇ ਲੰਮੇ ਸਮੇਂ ਤੋਂ ਇੱਥੇ ਲੱਗ ਰਿਹਾ, ਪਰ ਪੰਜ ਦਰਿਆ ਸੱਭਿਆਚਾਰਕ ਮੰਚ ਵੱਲੋਂ ਇਹ ਇਕਿਆਸੀਵਾਂ ਖੂਨਦਾਨ ਕੈਂਪ ਹੈ। ਇਹ ਵੱਖ-ਵੱਖ ਪੰਜਾਬ ਦੇ ਖੇਤਰਾਂ 'ਚ ਬਨੂੜ, ਜੀਰਕਪੁਰ, ਖਰੜ, ਮੋਹਾਲੀ ਕਾਲਜਾਂ 'ਚ, ਸੁਸਾਇਟੀਆਂ 'ਚ ਅਸੀਂ ਹਰ ਸਾਲ ਤਿੰਨ ਜਾਂ ਚਾਰ ਕੈਂਪ ਲਾਉਂਦੇ ਆ। ਪਹਿਲਾਂ ਅਸੀਂ ਅੱਠ ਤੋਂ ਦਸ ਕੈਂਪ ਲਾਉਂਦੇ ਸੀ। ਇਸ ਮੰਚ ਵੱਲੋਂ ਦੋ ਹਜ਼ਾਰ ਦੋ ਤੋਂ ਫ੍ਰੀ ਐਂਬੂਲੈਂਸ ਸੇਵਾ ਜਿਹੜੀ ਹੈ, ਉਹ ਮੋਹਾਲੀ, ਖਰੜ, ਜੀਰਕਪੁਰ ਵਿੱਚ ਦਿੱਤੀ ਜਾ ਰਹੀ ਹੈ। ਇਹ ਮਨੁੱਖਤਾ ਦੇ ਭਲੇ ਵਾਸਤੇ ਖੂਨਦਾਨ ਕੈਂਪ ਜਿਹੜਾ ਉਹ ਲਾਇਆ ਜਾਂਦਾ ਹੈ। ਪਰ ਸਾਡੀ ਸੰਸਥਾ ਵੱਲੋਂ ਜਿੰਨੇ ਵੀ ਕੈਂਪ ਲਾਏ ਨੇ, ਸਰਕਾਰੀ ਅਦਾਰਿਆਂ ਨੂੰ ਬਲੱਡ ਦਿੱਤਾ ਹੈ, ਪੀਜੀਆਈ ਬੱਤੀ, ਸੋਲਾਂ, ਛੇ ਫੇਸ, ਕਿਉਂਕਿ ਇੱਥੇ ਜਦੋਂ ਵੀ ਕੋਈ ਐਕਸੀਡੈਂਟ ਕੇਸ ਐਮਰਜੈਂਸੀ ਆਉਂਦਾ ਹੈ, ਅਸੀਂ ਉਹਨਾਂ ਤੋਂ ਜਿਹੜਾ ਬਲੱਡ ਹੈ, ਆਪਣੇ ਜਿਹੜੇ ਵੀ ਕਿਸੇ ਨੂੰ ਲੋੜ ਪੈਂਦੀ ਹੈ, ਉਹਨੂੰ ਅਸੀਂ ਉੱਥੋਂ ਪ੍ਰੋਵਾਈਡ ਕਰਾਉਂਦੇ ਹਾਂ।
ਕਰਕੇ ਦਈਦਾ ਖੂਨ, ਕਿਉਂਕਿ ਕਿਸੇ ਦਾ ਫਾਇਦਾ ਹੋਏ, ਦੂਜਾ ਇੱਕ ਬੋਡੀ ਵੀ ਫਿਟ ਰਹਿੰਦੀ, that's all.
ਔਰ ਕਿੰਨੀ ਵਾਰ ਕਰ ਚੁੱਕੇ ਹੋ?
ਆ ਮੇਰੇ ਖਿਆਲ 'ਚ ਚਾਲੀ ਤੋਂ ਪੰਤਾਲੀ ਵਾਰੀ ਹੋ ਗਈ।
ਵਧੀਆ ਲੱਗ ਰਿਹਾ। ਮੈਂ ਫਸਟ ਟਾਈਮ ਦੇ ਰਿਹਾ ਜੀ। ਪਹਿਲਾਂ ਮੈਨੂੰ ਸੀਗਾ ਥੋੜਾ ਜਿਹਾ, ਤੇ ਮੈਂ ਆਪਣੇ ਤੇ ਫਰੈਂਡਸ ਨੂੰ ਪੁੱਛਿਆ, ਕਹਿੰਦੇ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ, ਵੀ ਅਸੀਂ ਬਹੁਤ ਵਾਰੀ, ਮੈਂ ਫਸਟ ਟਾਈਮ ਦਿੱਤਾ ਤੇ ਅੱਗੇ ਤੋਂ ਵੀ ਕਹਿੰਦੇ ਬਹੁਤ ਵੱਡਾ ਦਾਨ ਆ, ਰਕਤ ਦਾ ਦਾਨ, ਖੂਨ ਦਾਨ ਦਾ ਮਹਾਦਾਨ ਕਿਹਾ ਜਾਂਦਾ ਹੈ। ਔਰ ਕਹਿੰਦੇ ਵੀ ਇਹ ਦੇਣਾ ਬਹੁਤ ਕਿਸੇ ਦੇ ਕੰਮ, ਅੱਜ ਕਿਸੇ ਦਾ ਭਲਾ ਹੋਊ, ਸਾਨੂੰ ਪਤਾ ਨਹੀਂ ਕਿੱਥੇ ਜਾਣਾ, ਕਿੱਦਾਂ ਭਲਾ ਹੋਣਾ।
ਮੈਮ, ਮੈਂ ਮੋਰ ਦੈਨ ਮੇਰੇ ਅੱਜ ਟੋਟਲ I think ਤਿਰਾਸੀ ਕੰਪਲੀਟ ਹੋ ਗਏ ਆ ਤੇ ਮੈਂ ਲਾਸਟ ਵੀਹ ਇਅਰ ਤੋਂ ਡੋਨੇਟ ਕਰ ਰਿਹਾ ਬਲੱਡ ਔਰ ਮੇਰੇ ਵਾਸਤੇ ਬਹੁਤ ਪ੍ਰਾਊਡ ਫੀਲ ਹੁੰਦਾ ਜਦ ਮੈਂ ਬਲੱਡ ਡੋਨੇਟ ਕਰਨ ਜਾਂਦਾ।
ਲੱਗ ਰਿਹਾ ਜੀ। ਸੈਕੰਡ ਟਾਈਮ ਬਲੱਡ ਡੋਨੇਟ ਕਰ ਰਹੇ ਹਾਂ ਜੀ, ਬਹੁਤ ਵਧੀਆ ਲੱਗ ਰਿਹਾ।